ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Ravinder Kaur ਚੈਨਲ ਤੇ ਤੁਹਾਡਾ ਸਵਾਗਤ ਹੈ। ਕਈ ਵਾਰ ਅਸੀਂ ਖੁਸ਼ੀ ਲੱਭਣ ਲਈ ਬਹੁਤ ਸਾਰੀਆਂ ਥਾਵਾਂ ਤੇ ਭਟਕਦੇ ਰਹਿੰਦੇ ਹਾਂ, ਪਰ ਖੁਸ਼ੀ ਕਿਤੋਂ ਵੀ ਨਹੀਂ ਮਿਲਦੀ ਹੈਗੀ ਸਾਨੂੰ। ਖੁਸ਼ੀ ਕਦੋਂ ਮਿਲੂਗੀ ਸਾਨੂੰ? ਸਾਡਾ ਜਦੋਂ ਚੰਗਾ ਵਿਵਹਾਰ ਹੋਊਗਾ। ਚੰਗੇ ਵਿਵਹਾਰ ਦੇ ਨਾਲ ਹੀ ਅਸੀਂ ਖੁਸ਼ੀ ਪ੍ਰਾਪਤ ਕਰ ਸਕਦੇ ਹਾਂ। ਖੁਸ਼ੀ ਸਾਡੇ ਮਨ ਦੇ ਅੰਦਰੋਂ ਮਿਲੂਗੀ ਜਦੋਂ ਅਸੀਂ ਦਸ ਮਿੰਟ, ਪੰਜ ਮਿੰਟ ਪੂਰੇ ਦਿਨ ਦੇ ਵਿੱਚੋਂ ਇਕਾਂਤ ਮਨ ਦੇ ਨਾਲ, ਸਕੂਨ ਦੇ ਨਾਲ ਅੱਖਾਂ ਬੰਦ ਕਰਕੇ ਬੈਠਾਂਗੇ, ਛੋਟੀਆਂ-ਛੋਟੀਆਂ ਚੀਜ਼ਾਂ ਦੇ ਵਿੱਚੋਂ ਖੁਸ਼ੀ ਮਹਿਸੂਸ ਕਰਾਂਗੇ ਤਾਂ ਸਾਨੂੰ ਖੁਸ਼ੀ ਪ੍ਰਾਪਤ ਹੁੰਦੀ ਹੈ। ਜਾਂ ਅਸੀਂ ਜਦੋਂ ਕਿਸੇ ਨੂੰ ਦੋ ਮਿੱਠੇ ਸ਼ਬਦ ਵੀ ਬੋਲ ਦਿੰਦੇ ਹਾਂ ਤਾਂ ਉਹਦੇ ਨਾਲ ਕਿਸੇ ਇਨਸਾਨ ਦੀ ਜ਼ਿੰਦਗੀ ਵੀ ਬਦਲ ਸਕਦੀ ਹੈ। ਤੁਹਾਡੇ ਬੋਲੇ ਹੋਏ ਦੋ ਮਿੱਠੇ ਸ਼ਬਦ, ਚੰਗੇ ਵਿਚਾਰ ਕਿਸੇ ਦੀ ਵੀ ਜ਼ਿੰਦਗੀ ਦੇ ਵਿੱਚ ਬਦਲਾਵ ਲਿਆ ਸਕਦੇ ਨੇ। ਸੋ ਇਸੇ ਨਾਲ ਸੰਬੰਧਿਤ ਇੱਕ ਛੋਟੀ ਜਿਹੀ ਕਹਾਣੀ ਤੁਹਾਨੂੰ ਸੁਣਾਉਣ ਲੱਗੀ ਹਾਂ। ਇੱਕ ਵਾਰੀ ਇੱਕ ਔਰਤ ਸੀ ਜਿਹੜੀ, ਉਹ ਕਿਸੇ ਸੰਤ ਕੋਲ ਚਲੀ ਜਾਂਦੀ ਹੈ। ਉਹ ਬਹੁਤ ਪਰੇਸ਼ਾਨ ਤੇ ਦੁਖੀ ਹੁੰਦੀ ਹੈ। ਸੰਤ ਜੀ ਨੂੰ ਜਾ ਕੇ ਕਹਿੰਦੀ ਹੈ ਕਿ ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਖੁਸ਼ੀ ਨਹੀਂ ਮਿਲਦੀ ਹੈਗੀ, ਮੈਂ ਹਮੇਸ਼ਾ ਬਹੁਤ ਦੁਖੀ ਰਹਿੰਦੀ ਹਾਂ, ਸਾਰੇ ਲੋਕ ਮੈਨੂੰ ਮਾੜਾ ਬੋਲਦੇ ਨੇ, ਮੇਰੇ ਨਾਲ ਬਹੁਤ ਬਦਸਲੂਕੀ ਕਰਦੇ ਨੇ, ਹਮੇਸ਼ਾ ਮੈਨੂੰ ਬੁਰਾ ਭਲਾ ਬੋਲਦੇ ਰਹਿੰਦੇ ਨੇ। ਮੈਂ ਇਹ ਤੋਂ ਕਿਵੇਂ ਬਚ ਸਕਦੀ ਹਾਂ? ਮੈਂ ਕੀ ਕਰਾਂ? ਮੈਂ ਇਸ ਦੁੱਖ ਤੋਂ ਆਪਣੇ ਆਪ ਨੂੰ ਕਿਵੇਂ ਬਚਾ ਸਕਦੀ ਹਾਂ? ਮੈਨੂੰ ਕੋਈ ਚੰਗਾ ਨਹੀਂ ਸਮਝਦਾ ਹੈਗਾ। ਤਾਂ ਉਸ ਸਮੇਂ ਸੰਤ ਜੀ ਨੇ ਮੌਕਾ ਦੇਖ ਕੇ ਉਸ ਔਰਤ ਨੂੰ ਕਿਹਾ ਕਿ ਤੂੰ ਜਰਾ ਪਿੰਡ ਦੇ ਬਾਹਰ ਜਾ ਤੇ ਹਰੇਕ ਘਰ ਦੇ ਵਿੱਚ ਜਾ ਕੇ ਦੋ ਮਿੱਠੇ ਸ਼ਬਦ ਬੋਲ ਕੇ ਆ, ਫਿਰ ਦੁਬਾਰਾ ਵਾਪਸ ਆਈਂ, ਫਿਰ ਤੈਨੂੰ ਦੱਸੀਂ ਆ ਕੇ ਵੀ ਤੇਰੇ ਨਾਲ ਕੋਈ ਮਿੱਠਾ ਬੋਲਦਾ ਜਾਂ ਨਹੀਂ ਬੋਲਦਾ। ਉਹ ਔਰਤ ਬਹੁਤ ਹੈਰਾਨ ਸੀ, ਪਰ ਉਹਨੇ ਸੰਤ ਜੀ ਦੀ ਗੱਲ ਮੰਨ ਲਈ। ਉਹ ਪਿੰਡ ਦੇ ਵਿੱਚ ਗਈ ਤੇ ਹਰ ਘਰ ਦੇ ਦਰਵਾਜ਼ੇ ਤੇ ਜਾ ਕੇ ਉਹਨੇ ਕਿਹਾ, ਮੈਨੂੰ ਤੁਹਾਡੇ ਬਾਰੇ ਬਹੁਤ ਚੰਗਾ ਮਹਿਸੂਸ ਹੁੰਦਾ ਹੈ ਜਾਂ ਤੁਸੀਂ ਬਹੁਤ ਸੁੰਦਰ ਦਿਲ ਦੇ ਮਾਲਕ ਹੋ। ਇਹ ਦੋ ਸ਼ਬਦ ਉਹ ਬੋਲ ਕੇ ਆ ਜਾਂਦੀ ਸੀ ਹਰੇਕ ਘਰ ਹਰੇਕ ਘਰ ਦੇ ਵਿੱਚ ਜਾ ਕੇ। ਜਦੋਂ ਉਹ ਵਾਪਸ ਆਈ ਤਾਂ ਉਹ ਖੁਸ਼ੀ ਨਾਲ ਭਰੀ ਹੋਈ ਆਈ। ਉਹਨੇ ਸੰਤ ਜੀ ਨੂੰ ਕਿਹਾ, ਸੰਤ ਜੀ, ਮੈਂ ਜਦੋਂ ਲੋਕਾਂ ਨੂੰ ਦੋ ਮਿੱਠੇ ਸ਼ਬਦ ਕਹੇ ਤਾਂ ਉਹ ਸਾਰੇ ਮੇਰੇ ਨਾਲ ਹੱਸੇ, ਉਹਨਾਂ ਨੇ ਮੈਨੂੰ ਬਹੁਤ ਦੁਆਵਾਂ ਦਿੱਤੀਆਂ, ਜਿਸ ਨਾਲ ਮੇਰੇ ਦਿਲ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ। ਸੰਤ ਜੀ ਨੇ ਕਿਹਾ, ਜਦੋਂ ਤੂੰ ਦੁਨੀਆ ਨੂੰ ਦੋ ਮਿੱਠੇ ਸ਼ਬਦ ਦਿੰਦੀ ਹੈ ਤਾਂ ਦੁਨੀਆ ਵੀ ਤੈਨੂੰ ਵਾਪਸ ਉਹੀ ਦੋ ਮਿੱਠੇ ਸ਼ਬਦ ਦਿੰਦੀ ਹੈ। ਬੁਰੇ ਬਚਨ ਹੁੰਦੇ ਨੇ ਜਿਹੜੇ ਤੇਰੇ, ਉਹ ਤੇਰੇ ਦੁੱਖਾਂ ਦਾ ਕਾਰਨ ਬਣਦੇ ਨੇ। ਭਾਵ ਤੂੰ ਕਿਸੇ ਨੂੰ ਮਾੜਾ ਬੋਲਦੀ ਹੈ ਤਾਂ ਹੀ ਤੈਨੂੰ ਤੇਰੇ ਨਾਲ ਲੋਕ ਨੇ ਜਿਹੜੇ ਉਹ ਬਦਸਲੂਕੀ ਕਰਦੇ ਨੇ, ਤੈਨੂੰ ਵੀ ਮਾੜਾ ਬੋਲਦੇ ਨੇ। ਪਰ ਦੋ ਮਿੱਠੜੇ ਸ਼ਬਦ ਤੇਰੀਆਂ ਤੇਰੀਆਂ ਦੋ ਮਿੱਠੀਆਂ ਗੱਲਾਂ ਤੇਰੇ ਜੀਵਨ ਦੇ ਵਿੱਚ ਖੁਸ਼ੀ ਲਿਆ ਸਕਦੀਆਂ ਨੇ। ਇਸ ਛੋਟੀ ਜਿਹੀ ਕਹਾਣੀ ਤੋਂ ਸਾਨੂੰ ਸਿਰਫ ਇਹੀ ਸਿੱਖਿਆ ਮਿਲਦੀ ਹੈ ਵੀ ਦੋ ਮਿੱਠੇ ਸ਼ਬਦ ਸਿਰਫ ਹੋਰਾਂ ਦੀ ਜ਼ਿੰਦਗੀ ਨਹੀਂ ਬਦਲਦੇ, ਬਲਕਿ ਸਾਡੇ ਦਿਲ ਨੂੰ, ਸਾਡੇ ਮਨ ਨੂੰ ਵੀ ਆਤਮਿਕ ਸ਼ਾਂਤੀ ਤੇ ਖੁਸ਼ੀ ਦਿੰਦੇ ਨੇ। ਸੋ ਇਹ ਛੋਟੀ ਜਿਹੀਆਂ ਗੱਲਾਂ ਸੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਜਦੋਂ ਆਪਣਾ ਚੰਗਾ ਵਿਵਹਾਰ ਹੋਊਗਾ ਤਾਂ ਦੂਸਰੇ ਲੋਕ ਵੀ ਸਾਡੇ ਨਾਲ ਚੰਗਾ ਵਿਵਹਾਰ ਕਰਨਗੇ। ਜੇਕਰ ਤੁਸੀਂ ਕਿਸੇ ਨੂੰ ਮਾੜਾ ਬੋਲੋਗੇ, ਕਿਸੇ ਨੂੰ ਗਲਤ ਸ਼ਬਦ ਬੋਲੋਗੇ ਤਾਂ ਦੂਸਰੇ ਦੀ ਵੀ ਆਤਮਾ ਦੁਖੀ ਹੁੰਦੀ ਹੈ। ਇਸ ਕਰਕੇ ਕਿਸੇ ਨੂੰ ਵੀ ਮਾੜਾ ਨਾ ਬੋਲੋ, ਸਤਿਕਾਰ ਦੇ ਨਾਲ ਬੋਲੋ ਤੇ ਚੰਗੇ ਸ਼ਬਦ ਬੋਲੋ ਤਾਂ ਤੁਹਾਨੂੰ ਖੁਸ਼ੀ ਆਪਣੇ ਆਪ ਹੀ ਪ੍ਰਾਪਤ ਹੋਣ ਲੱਗ ਜੂਗੀ। ਖੁਸ਼ੀ ਕਦੋਂ ਮਿਲਦੀ ਹੈ? ਜਦੋਂ ਅਸੀਂ ਦੂਸਰੇ ਨੂੰ ਚੰਗੇ ਸ਼ਬਦ ਬੋਲਦੇ ਹਾਂ, ਆਪਣੇ ਅੰਦਰੋਂ ਖੁਸ਼ੀ ਲੱਭਦੇ ਹਾਂ।
ਸੋ ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਕਹਾਣੀ ਵਧੀਆ ਲੱਗੀ, ਤਾਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ।